ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਕੱਲ ਆਪਾਂ ਸਿੰਗਲ ਸਿੰਗਲ ਸੂਟਾਂ ਦੇ ਉੱਪਰ ਆਫਰ ਲਗਾਈ ਸੀ ਤੇ ਨਾਲ ਦੀ ਨਾਲ ਹੀ ਜੀ ਆਪਣਾ ਸਾਰਾ ਸਟਾਕ ਕਲੀਅਰ ਹੋ ਗਿਆ ਸੀ। ਅੱਜ ਆਪਾਂ ਫਿਰ ਸਿੰਗਲ ਸਿੰਗਲ ਸੂਟਾਂ ਦੇ ਉੱਪਰ ਆਫਰ ਲਗਾਉਣ ਜਾ ਰਹੇ ਹਾਂ ਜੀ। ਦੇਖੋ, ਸੂਟ ਚੈੱਕ ਕਰੋ, ਇਹ ਹੈਗਾ ਫਸਟ ਸੂਟ। ਬ੍ਰਾਂਡ ਚੈੱਕ ਕਰੋ, AK ਦੀ ਪ੍ਰਿੰਸ ਕਲੈਕਸ਼ਨ ਹੈ ਜੀ। 800 ਮਾਰਕੀਟ ਪ੍ਰਾਈਸ ਸੂਟ ਹੈ ਜੀ ਇਹਦਾ। ਇਹ ਹੈਗੀ ਸ਼ਰਟ, ਸੈਲਫ ਪ੍ਰਿੰਟ ਦੀ ਹੈਗੀ ਹੈ ਜੀ। ਇਹਦੇ ਨਾਲ ਬਾਟਮ ਪਿਓਰ ਵਾਲੀ ਕਾਟਨ ਹੈ ਜੀ ਇਹ। ਕੋਈ ਵੀ ਇਹਦੇ ਵਿੱਚ ਮਿਕਸ ਨਹੀਂ ਹੁੰਦਾ, ਕੋਈ ਵੀ ਕੱਪੜੇ ਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਹਾਨੂੰ ਇਹ ਵਾਲਾ ਸਟੱਫ ਚੁਭੇਗਾ। ਬੜਾ ਹੀ ਸੌਫਟ ਜਿਹਾ ਬ੍ਰਾਂਡਡ ਆਰਟੀਕਲ ਹੈ ਤੇ ਰੇਟ ਇਹਦਾ ਸਿਰਫ ਔਰ ਸਿਰਫ 625, ਕਿਉਂਕਿ ਸਿੰਗਲ ਕ ਪੀਸ ਰਹਿ ਗਏ ਨੇ ਜੀ। ਵੈਸੇ ਇਹਦਾ ਪ੍ਰਾਈਸ ਹਾਈ ਹੁੰਦਾ। ਫਸਟ ਤਾਂ ਇਹ ਵਾਲਾ ਜੀ, ਦੇਖੋ ਜੀ, ਇਹ ਹੈਗਾ ਫਸਟ, ਆ ਹੈਗਾ ਜੀ ਸੈਕਿੰਡ। ਸ਼ਰਟ ਪ੍ਰਿੰਸ ਕਲੈਕਸ਼ਨ ਆ ਜੀ, 2.5 ਮੀਟਰ ਦੀ ਸ਼ਰਟ ਤੇ 2.5 ਦੀ ਬਾਟਮ। ਜਿਸ ਤਰ੍ਹਾਂ ਸ਼ਰਟ 'ਚ ਪ੍ਰਿੰਟ ਹੈ ਜੀ, ਬਾਟਮ 'ਚ ਵੀ ਸੈਲਫ ਪ੍ਰਿੰਟ ਉਸੇ ਤਰ੍ਹਾਂ ਹੁੰਦਾ। ਸਿਰਫ ਔਰ ਸਿਰਫ 625 ਤੇ ਸ਼ਿਪਿੰਗ ਐਕਸਟਰਾ। ਆ ਹੈਗਾ ਜੀ ਨੈਕਸਟ, ਇਹ ਹੈਗੀ ਸ਼ਰਟ ਪ੍ਰਿੰਸ ਕਲੈਕਸ਼ਨ ਦੀ, ਸ਼ਰਟ ਬਾਟਮ। ਬਹੁਤ ਸੋਹਣਾ ਆਰਟੀਕਲ ਹੈ ਜੀ। ਸਿਰਫ ਇਹ ਤਿੰਨ ਪੀਸ ਹੀ ਨੇ ਆਪਣੇ ਕੋਲੇ ਜੋ ਤੁਹਾਨੂੰ ਇਸ ਪ੍ਰਾਈਸ ਦੇ ਵਿੱਚ ਮਿਲਣਗੇ। ਤੇ ਇਹ ਹੈਗਾ ਜੀ ਨੈਕਸਟ, ਇਹ ਹੈਗਾ ਬੁਟੀਕ ਆਰਟੀਕਲ, ਵੱਡੇ ਪਨੇ ਵਾਲਾ ਕੱਪੜਾ ਹੋਊਗਾ। ਆ ਹੋ ਗਿਆ ਜੀ ਨੈਕ, ਸਿਰਫ ਔਰ ਸਿਰਫ 550। ਸ਼ਰਟ ਦੇ ਉੱਪਰ ਜੀ ਇਸ ਤਰ੍ਹਾਂ ਵਰਕ ਹੋਏਗਾ, ਦੇਖੋ ਨੈਕ ਬਣਿਆ ਹੋਇਆ ਤੇ ਇਸ ਤਰ੍ਹਾਂ ਬੂਟੀਆਂ ਸ਼ਰਟ ਤੇ ਬਣੀਆਂ ਹੋਣਗੀਆਂ, ਵਿਦਆਊਟ ਦੁਪੱਟਾ। ਪ੍ਰਾਈਸ ਤੁਹਾਨੂੰ ਆਪਾਂ ਦੱਸਤਾ। ਆਲ ਓਵਰ ਸੂਟ ਰਹਿਣ ਵਾਲਾ ਜੀ ਵੱਡੇ ਪਨੇ ਦਾ। ਆ ਹੈਗਾ ਜੀ ਨੈਕਸਟ, ਇਹ ਦੇਖੋ ਪਿਓਰ ਕੈਮਰਿਕ ਦੀ ਵੱਡੇ ਪਨੇ ਵਾਲੀ, ਇਹ ਸੌਰੀ ਫੁੱਲ ਸੂਟ ਹੋਏਗਾ ਵੱਡੇ ਪਨੇ ਵਾਲਾ, ਪਿਓਰ ਕੈਮਰਿਕ ਦਾ ਬੁਟੀਕ ਪੀਸ ਹੈ ਜੀ ਇਹ। ਤੇ ਇਹਦੇ ਨਾਲ ਦੁਪੱਟਾ ਆਪਾਂ ਜੋ ਤਿਆਰ ਕਰਵਾਇਆ ਉਹ ਦਿਖਾ ਦਿੰਨੇ ਆ। ਸੌਫਟ ਨੈਟ ਵਾਲਾ ਆਪਾਂ ਦੁਪੱਟਾ ਤਿਆਰ ਕਰਵਾਇਆ, ਇਸ ਤਰ੍ਹਾਂ ਕੱਟ ਵਰਕ। ਤੇ ਜਿਸ ਤਰ੍ਹਾਂ ਸ਼ਰਟ ਦੇ ਵਿੱਚ ਦੇਖੋ ਜੀ ਫਲਾਵਰ ਨੇ, ਉਸੇ ਤਰ੍ਹਾਂ ਆਪਾਂ ਦੁਪੱਟੇ ਦੇ ਉੱਪਰ ਰੈਡੀ ਕਰਵਾਏ ਨੇ। ਯੂਨੀਕ ਜਿਹਾ ਪੀਸ ਆ, ਸਿੰਗਲ ਪੀਸ ਆ, ਓਨਲੀ 700। ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ, fabric is A1, only single piece ਹੈ ਜੀ। ਇੱਕ ਹੈਗਾ ਜੀ ਆਹ ਵਾਲਾ, ਇਹ ਵੀ ਪਿਓਰ ਕੈਮਰਿਕ, ਪਿਓਰ ਕੈਮਰਿਕ ਦੀ ਸ਼ਰਟ ਤੇ ਪਿਓਰ ਕੈਮਰਿਕ ਦੀ ਬਾਟਮ, ਸਿਰਫ ਔਰ ਸਿਰਫ 400 ਸਿੰਗਲ ਪੀਸ, ਕਿਉਂਕਿ ਸਿੰਗਲ ਸਿੰਗਲ ਰਹਿ ਗਏ ਜੀ, ਇਸ ਕਰਕੇ ਤੁਹਾਨੂੰ ਸਸਤੇ ਮਿਲ ਰਹੇ ਨੇ। ਸਿਰਫ ਔਰ ਸਿਰਫ 400 ਸਿੰਗਲ ਪੀਸ, ਫੈਬਰਿਕ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਜੀ। ਹੁਣ ਤੁਸੀਂ ਜਲਦੀ ਜਲਦੀ ਇਹਨਾਂ ਵਿੱਚੋਂ ਕਰਵਾਓ ਜੀ ਬੁਕਿੰਗ। ਧੰਨਵਾਦ।